ਨਾ ਰੱਬ ਜਿਸ ਦੇ ਪਾਪਾਂ ਦਾ ਕਰਦਾ ਹਿਸਾਬ, ਉਹ ਧੰਨ ਹੈ ਤੇ ਦਿਲ ਉਸ ਦਾ ਨਹੀਂ ਖਰਾਬ। ਉਹ ਧੰਨ ਹੈ ਤੇ ਦਿਲ ਉਸ ਦਾ ਨਹੀਂ ਖਰਾਬ। ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।
ਅੱਜ ਦੀ ਇਸ ਨਵੀਂ ਸਵੇਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ ਔਰ ਇੱਕ ਵਾਰ ਫਿਰ ਤੋਂ ਮੈਂ ਤੁਹਾਡੇ ਸਭਨਾਂ ਦੇ ਨਾਲ ਪਰਮੇਸ਼ਰ ਦੇ ਪਵਿੱਤਰ ਵਚਨ ਬਾਈਬਲ ਵਿੱਚੋਂ ਪਹਿਲੇ ਜ਼ਬੂਰ ਦੀ 3 ਆਇਤ ਨੂੰ ਅੱਜ ਸਾਂਝਾ ਕਰਨਾ ਚਾਹਾਂਗਾ, ਜਿਹਦੇ ਵਿੱਚ ਲਿਖਿਆ ਹੈ, ਉਹ ਪਾਣੀ ਦੀਆਂ ਨਦੀਆਂ ਦੇ ਕੰਢੇ ਲਗਾਏ ਗਏ ਰੁੱਖ ਵਰਗਾ ਹੈ ਜੋ ਆਪਣੀ ਰੁੱਤ ਸਿਰ ਆਪਣਾ ਫਲ ਦਿੰਦਾ ਹੈ ਅਤੇ ਜਿਸ ਦੇ ਪੱਤੇ ਨਹੀਂ ਮੁਰਝਾਉਂਦੇ। ਇਸ ਲਈ ਉਹ ਮਨੁੱਖ ਜੋ ਵੀ ਕਰਦਾ ਹੈ ਉਹ ਸਫਲ ਹੁੰਦਾ ਹੈ। ਮੇਰੇ ਪਿਆਰੇ ਭਾਈ ਭੈਣੋ, ਇੱਥੇ ਧਰਮੀ ਵਿਅਕਤੀ ਦੀ ਤੁਲਨਾ ਇੱਕ ਵਗਦੇ ਪਾਣੀ ਦੀ ਨਦੀ ਦੇ ਨਾਲ ਕੀਤੀ ਗਈ ਹੈ। ਪਾਣੀ ਦੀਆਂ ਨਦੀਆਂ ਦੇ ਕੰਢੇ ਲਗਾਇਆ ਗਿਆ ਰੁੱਖ ਆਪਣੀਆਂ ਜੜ੍ਹਾਂ ਨਦੀ ਦੇ ਕੰਢੇ ਫੈਲਾਏਗਾ। ਜਦੋਂ ਸੂਰਜ ਦੀ ਗਰਮੀ ਵੱਧਦੀ ਹੈ ਤਾਂ ਇਹ ਡਰੇਗਾ ਨਹੀਂ, ਇਸ ਦੇ ਪੱਤੇ ਹਰੇ ਰਹਿਣਗੇ। ਇਹ ਸੋਕੇ ਦੇ ਸਾਲ ਦੇ ਵਿੱਚ ਪਰੇਸ਼ਾਨ ਨਹੀਂ ਹੋਵੇਗਾ, ਇਹ ਫਲ ਦੇਣਾ ਬੰਦ ਨਹੀਂ ਕਰੇਗਾ। ਇਸ ਆਇਤ ਵਿੱਚ ਅਸੀਂ ਸਿੱਖਦੇ ਹਾਂ ਕਿ ਜੋ ਲੋਕ ਪ੍ਰਭੂ ਤੋਂ ਡਰਦੇ ਹਨ ਉਹ ਪਾਣੀ ਦੀਆਂ ਨਦੀਆਂ ਦੇ ਕੰਢੇ ਲਗਾਏ ਗਏ ਰੁੱਖਾਂ ਵਰਗੇ ਹਨ। ਪਰਮੇਸ਼ਰ ਪਾਣੀ ਦੀ ਨਦੀ ਹੈ ਪਿਆਰੋ। ਧਿਆਨ ਦਿਓ, ਇਹ ਇੱਕ ਭੰਡਾਰ ਨਹੀਂ ਹੈ। ਨਦੀ ਦਾ ਅਰਥ ਹੈ ਵਗਦਾ ਪਾਣੀ, ਵਗਦੇ ਪਾਣੀ ਦਾ ਅਰਥ ਹੈ ਜੀਵਿਤ ਪਾਣੀ। ਇਹ ਰੁਕਿਆ ਹੋਇਆ, ਸਟੋਰ ਕੀਤਾ ਹੋਇਆ, ਗੰਦਗੀ ਦੇ ਨਾਲ ਭਰਿਆ, ਬਦਬੂਦਾਰ ਕੀੜਿਆਂ ਦੇ ਨਾਲ ਭਰਿਆ ਬੇਜਾਨ ਪਾਣੀ ਨਹੀਂ ਹੈ। ਦੁਨੀਆ ਦੇ ਸਰੋਤ ਪਿਆਰੋ ਬੇਜਾਨ ਪਾਣੀ ਦੇ ਵਰਗੇ ਹਨ, ਉਹ ਜੀਵਨ ਨਹੀਂ ਦੇ ਸਕਦੇ। ਪਰਮੇਸ਼ਰ ਇੱਕ ਹੋਰ ਆਇਤ ਵਿੱਚ ਇਸ ਤਰ੍ਹਾਂ ਕਹਿੰਦੇ ਹਨ, ਉਹਨਾਂ ਨੇ ਮੈਨੂੰ ਵਗਦੇ ਪਾਣੀ ਦੇ ਝਰਨੇ ਨੂੰ ਤਿਆਗ ਦਿੱਤਾ ਹੈ ਅਤੇ ਆਪਣੇ ਲਈ ਉਹਨਾਂ ਨੇ ਚੁਬੱਚੇ ਬਣਾਏ ਹਨ। ਉਹ ਚੁਬੱਚੇ ਜੋ ਟੁੱਟੇ ਹੋਏ ਹਨ ਅਤੇ ਪਾਣੀ ਨੂੰ ਰੋਕ ਨਹੀਂ ਸਕਦੇ। ਅਰਥਾਤ ਜਿਵੇਂ ਟਿਊਬਵੈੱਲ ਦੇ ਅੱਗੇ ਇੱਕ ਖੈਲ ਬਣਾਈ ਜਾਂਦੀ ਹੈ ਜਿਸ ਦੇ ਵਿੱਚ ਪਾਣੀ ਨੂੰ ਸਟੋਰ ਕੀਤਾ ਜਾਂਦਾ ਹੈ, ਪਿਆਰੋ, ਉਸੇ ਹੀ ਤਰ੍ਹਾਂ ਇੱਥੇ ਪਰਮੇਸ਼ਰ ਦਾ ਵਚਨ ਉਹਨਾਂ ਖੈਲਾਂ ਦੇ ਬਾਰੇ, ਉਹਨਾਂ ਸਟੋਰ ਕੀਤੇ ਹੋਏ ਪਾਣੀ ਦੇ ਉਹਨਾਂ ਬਰਤਨਾਂ ਦੇ ਬਾਰੇ ਗੱਲ ਕਰ ਰਿਹਾ ਹੈ। ਕੀ ਤੁਸੀਂ ਵੀ ਆਪਣੇ ਲਈ ਇੱਕ ਚੁਬੱਚਾ ਬਣਾਇਆ ਹੈ? ਜਾਂ ਕੀ ਤੁਸੀਂ ਹੁਣ ਜਿਉਂਦੇ ਪਾਣੀ ਦੇ ਝਰਨੇ ਦੇ ਨੇੜੇ ਹੋਣ ਵਾਲੇ ਧੰਨ ਹੋ, ਬੱਚੇ ਬਣਨਾ ਚਾਹੁੰਦੇ ਹੋ? ਪਰਮੇਸ਼ਰ ਜੋ ਮਨੁੱਖਤਾ ਨੂੰ ਪਿਆਰ ਕਰਦਾ ਹੈ, ਉਸ ਨੇ ਆਪਣੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਰਾਹੀਂ ਮਨੁੱਖਤਾ ਨੂੰ ਸਦੀਵੀ ਜੀਵਨ ਪ੍ਰਦਾਨ ਕੀਤਾ। ਯੀਸ਼ੂ ਮਸੀਹ ਪਾਪ ਦੇ ਚਿੱਕੜ ਵਿੱਚ ਫਸੇ ਮਨੁੱਖਾਂ ਦੇ ਪਾਪਾਂ ਨੂੰ ਧੋਣ ਲਈ ਸਲੀਬ ਤੇ ਮਾਰੇ ਗਏ। ਉਹ ਤੀਸਰੇ ਦਿਨ ਕਬਰ ਦੇ ਵਿੱਚੋਂ ਜੀ ਉੱਠੇ, ਤਾਂ ਕਿ ਜੋ ਕੋਈ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰੇ, ਉਹ ਉਸ ਮੌਤ ਦੇ ਉੱਤੇ ਫਤਿਹ ਪ੍ਰਾਪਤ ਕਰ ਸਕੇ ਅਤੇ ਪਾਪਾਂ ਦੀ ਮਾਫੀ ਅਤੇ ਸਦੀਵੀ ਜੀਵਨ ਨੂੰ ਪ੍ਰਾਪਤ ਕਰ ਸਕੇ। ਉਹ ਪਾਣੀ ਦੀ ਧਾਰਾ ਦੁਆਰਾ ਲਗਾਏ ਗਏ ਇੱਕ ਧੰਨ ਰੁੱਖ ਵਾਂਗ ਬਣ ਜਾਂਦਾ ਹੈ। ਪਰ ਹੁਣ ਤੁਸੀਂ ਵੀ ਮਸੀਹ ਵਿੱਚ ਵਿਸ਼ਵਾਸ ਕਰਨ ਅਤੇ ਪ੍ਰਭੂ ਨੂੰ ਆਪਣਾ ਅਧਿਆਤਮਿਕ ਉਦੇਸ਼ ਬਣਾਉਣ ਲਈ, ਪਿਆਰੋ, ਪਰਮੇਸ਼ਰ ਤੁਹਾਡੀ ਮਦਦ ਕਰੇ। ਧੰਨਵਾਦ।
ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।